ਵਾਹਿਗੁਰੂ ਰੱਬਾ ਸੁੱਖ ਰੱਖੀਂ ਬੰਦੇ ਦੀ, ਬਚ ਗਿਆ ਹੋਵੇ ਬੰਦਾ ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ। ਜੀ ਕਿਵੇਂ ਹੋ ਚੰਡੀਗੜ੍ਹ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 17ਵਾਂ। ਗੱਡੀ ਕਰਕੇ ਆਉਣ ਚਾੜਤਾ ਝੋਟਾ ਰੋਡ ਤੇ, ਚੱਕਣ ਚੱਲੇ ਆਂਗੇ ਪਹਿਲੀ ਪਿਕਅਪ ਲੈ ਕੇ। ਪ੍ਰਮਾਤਮਾ ਦਾ ਨਾਮ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਜੀ ਸਵੇਰੇ ਸਵੇਰੇ ਟਰੱਕ ਵਾਲੇ ਵੀਰ ਦਾ ਤਾਂ ਨੁਕਸਾਨ ਹੋ ਗਿਆ ਖਾਸਾ, ਬਹੁਤ ਨੁਕਸਾਨ ਹੋਇਆ ਯਾਰ। ਐਕਸੀਡੈਂਟ ਹੋ ਗਿਆ ਕਿਸੇ ਚੀਜ਼ ਨਾਲ, ਪਤਾ ਨਹੀਂ ਕਿਹੜੀ ਚੀਜ਼ ਨਾਲ ਹੋਇਆ, ਪਰ ਐਕਸੀਡੈਂਟ ਹੋਇਆ ਬਹੁਤ ਖਤਰਨਾਕ ਹੈਗਾ। ਚੀਮਾ ਹਸਪੀਟਲ ਕਰਤੀ ਡਰੋਪਿੰਗ, ਚੀਮਾ ਹਸਪੀਟਲ ਡਰੋਪ ਕਰਤਾ। ਉਸ ਤੋਂ ਬਾਅਦ ਚੱਲਦੇ ਚੱਲਦੇ ਖਰੜ ਤੱਕ ਪਹੁੰਚ ਗਏ। ਰਾਈਡ ਕੋਈ ਆ ਨਹੀਂ ਰਹੀ ਹੈਗੀ, ਘਰੇ ਜਾਈਏ, ਰੋਟੀ ਪਾਣੀ ਖਾ ਆਈਏ ਨਾਲੇ। ਤੇ ਬਾਬੇ ਉਹ ਕੱਲ ਇੱਕ ਮੁੰਡਾ ਮਿਲਿਆ ਮੈਨੂੰ, ਉਹ ਕਹਿੰਦਾ ਬਾਈ ਖਿੱਚ ਕੇ ਰੱਖ, ਕੰਮ ਬਹੁਤ ਵਧੀਆ ਕਰ ਰਿਹਾ ਹੈਗਾ ਵੀਡੀਓ ਦਾ। ਪਰ ਜਦ ਐਵੇਂ ਦੇ ਬੰਦੇ ਮਿਲਦੇ ਨੇ ਨਾ, ਆਪਣੇ ਆਪ ਨੂੰ ਦਿਲ ਨੂੰ ਖੁਸ਼ੀ ਬਹੁਤ ਹੁੰਦੀ ਹੈਗੀ। ਲੋ ਜੀ ਬਾਬੇ, ਉਹ ਦਰਪਣ ਗ੍ਰੀਨ ਤੋਂ ਪਿਕਅਪ ਕਰਕੇ ਜਾਣਾ ਹੈਗਾ ਸੈਕਟਰ 17 ਬੱਸ ਸਟੈਂਡ ਦੇ ਕੋਲ ਚੱਲੇ ਆਂਗੇ। ਬਸ ਪਿਕਅਪ ਕਰੀਏ ਤੇ ਚੱਲੀਏ ਸੈਕਟਰ 17। ਬਾਬੇ ਚੈੱਕ ਕਰੋ, ਖਾਲੀ ਪਈਆਂ ਨੇ ਟੋਟਲੀ ਅੱਜ ਤਾਂ ਸੜਕਾਂ ਯਾਰ। ਸੈਕਟਰ 17 ਪਹੁੰਚ ਕੇ ਕਸਟਮਰ ਕਰਤਾ ਡਰੋਪ, ਕਸਟਮਰ ਤੋਂ ਪੇਮੈਂਟ ਲੈ ਕੇ ਬਸ ਹੁਣ ਝੋਟੇ ਦੀ ਖੁਰਾਕ ਦਾ ਟਾਈਮ ਹੋਇਆ ਹੋਇਆ, ਉਧਰ ਨੂੰ ਚੱਲੀਏ, ਖੁਰਾਕ ਖਰੂਕ ਖਵਾਈਏ ਝੋਟੇ ਨੂੰ। ਪਹੁੰਚ ਗਏ ਜੀ, ਝੋਟੇ ਦੀ ਖੁਰਾਕ ਦਾ ਟਾਈਮ ਹੋਇਆ ਹੋਇਆ ਸੀਗਾ ਤੇ ਇਹਦੇ ਕਰਾਈਏ ਇਹਨੂੰ ਨਸ਼ਾ ਪੱਤਾ ਪੂਰਾ, ਫੇਰ ਚੱਕਦੇ ਹਾਂ ਕੋਈ ਰਾਈਡ। ਅੱਜ ਛੁੱਟੀ ਕਰਕੇ ਟਾਈਮ 1 ਮਿੰਟ ਹੀ ਲੱਗਿਆ ਹੈਗਾ, ਨਾਲ ਦੀ ਨਾਲ CNG ਪਵਾਈ ਤੇ ਨਾਲ ਦੀ ਨਾਲ ਖਿਸਕ ਲਏ, ਕੋਈ ਟਾਈਮ ਨਹੀਂ ਲੱਗਿਆ ਹੈਗਾ। ਫ੍ਰੀ ਪੰਪ ਸੀਗੇ ਅੱਜ ਟੋਟਲ। ਦਾਰੂ ਪੀਤੀ ਹੋਈ ਸੀ ਬੰਦੇ ਨੇ, ਫੁੱਲ ਜ਼ਿਆਦਾ ਭਜਾਈ ਹੋਈ ਸੀ ਗੱਡੀ ਬਹੁਤ ਜ਼ਿਆਦਾ, ਡਿਵਾਈਡਰ 'ਚ ਵੱਜ ਕੇ ਕਿਸੇ ਦੇ ਵਿੱਚ ਗੱਡੀ ਵੱਜੀ, ਬਾਈਕ ਦੇ ਵਿੱਚ, ਉਹਦੇ ਵਿਚਾਰੇ ਦੇ ਪਤਾ ਨਹੀਂ ਕਿੰਨੀਆਂ ਕੁ ਸੱਟਾਂ ਵੱਜੀਆਂ ਹੋਣਗੀਆਂ। ਲੋ ਜੀ ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ, 11 ਮਾਰਕੀਟ ਦੇ ਵਿੱਚੋਂ ਪਿਕਅਪ ਕਰਨੀ ਹੈ, ਜਾਣਾ ਕਸਟਮਰ ਨੇ ਖਰੜ ਵਾਲੀ ਸਾਈਡ ਨੂੰ। ਚੱਲੀਏ ਫਿਰ, ਕਰੀਏ ਪਿਕਅਪ ਤੇ ਚੱਲੀਏ ਖਰੜ ਵੱਲ ਨੂੰ। ਬਾਬੇ ਉਹ ਮਿਹਨਤ ਕਰਨ ਵਾਲਾ ਬੰਦਾ ਹੋਣਾ ਚਾਹੀਦਾ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਆਹ ਦੇਖੋ ਸਕੂਟਰੀ ਤੇ ਨਾ ਕੁਰਸੀਆਂ ਰੱਖ ਕੇ ਬੰਦਾ ਕੁਰਸੀਆਂ ਵੇਚਦਾ ਹੈਗਾ, ਮਿਹਨਤੀ ਆ ਬੰਦਾ। ਦੇਖੋ ਸਪੀਡ ਵਾਲੀ ਰਾਈਡ ਕੈਂਸਲ ਹੋ ਗਈ, ਪਤਾ ਨਹੀਂ ਯਾਰ ਕਿਉਂ ਫੇਕ ਰਾਈਡਾਂ ਇੰਨੀਆਂ ਪਾਉਂਦੇ ਨੇਗੇ, 500-500 ਦੀਆਂ ਫੇਕ ਰਾਈਡਾਂ ਪਾ ਪਾ ਕੇ ਪਤਾ ਨਹੀਂ ਕੀ ਕੀ ਮਿਲ ਜੂ ਇਹਨਾਂ ਨੂੰ ਯਾਰ। ਬਹੁਤ ਪੈਸੇ ਕੱਟੇ ਜਾਂਦੇ ਨੇ ਬਾਈ, ਬੜਾ ਦੁੱਖ ਲੱਗਦਾ ਯਾਰ ਜਦ ਐਵੇਂ ਦੀ ਫੇਕ ਰਾਈਡ ਹੁੰਦੀ ਹੈ ਨਾ, ਬਹੁਤ ਦਿਮਾਗ ਖਰਾਬ ਹੋ ਜਾਂਦਾ ਹੈਗਾ। ਦੁਬਾਰਾ ਰਾਈਡ ਆਈ ਹੈ, ਇੱਕ ਕਸਟਮਰ ਨੂੰ ਪਿਕ ਕਰਨਾ ਹੈਗਾ, ਜਾਣਾ ਕਸਟਮਰ ਨੇ 66 ਸੈਕਟਰ ਖਰੜ ਤੋਂ ਪਿਕਅਪ ਆ ਗਈ। ਕਰਦੇ ਆ ਬਸ ਫੋਨ ਕਰ ਰਹੇ ਆਂਗੇ, ਫੋਨ ਚੱਕੇ ਤੇ ਕਸਟਮਰ ਆਵੇ ਤੇ ਚੱਲੀਏ ਫਿਰ 66 ਸੈਕਟਰ ਨੂੰ। ਜੀ ਬਾਬਿਓ ਸੈਕਟਰ 22 ਦੀ ਬੁਕਿੰਗ ਆਈ ਹੈਗੀ, ਸੈਕਟਰ 66 ਤੋਂ ਪਿਕਅਪ ਕਰਕੇ ਜਾਣਾ ਹੈਗਾ ਸੈਕਟਰ 22 ਸ਼ਾਸਤਰੀ ਮਾਰਕੀਟ ਵਾਲੀ। ਸੈਕਟਰ 22 ਦੀ ਮਾਰਕੀਟ ਦੇ ਵਿੱਚ ਕਰਤਾ ਕਸਟਮਰ ਨੂੰ ਡਰੋਪ। ਬਾਬਿਓ ਇੱਥੇ ਇੰਨਾ ਸਸਤੇ ਸਸਤੇ ਸਮਾਨ ਮਿਲ ਜਾਂਦੇ, 100-100 200-200 ਨੂੰ ਪੈਂਟਾਂ ਸ਼ਰਟਾਂ ਮਿਲ ਜਾਂਦੀਆਂ ਨੇ, ਜਿਹੜਾ ਕੁਝ ਮਰਜ਼ੀ ਲੈ ਲਓ, 100-100 200-200 300-300 ਰੁਪਏ ਨੂੰ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਇੱਥੋਂ, ਕੱਪੜੇ ਲੀੜੇ। ਸਭ ਤੋਂ ਸਸਤੀ ਮਾਰਕੀਟ ਆ ਗਈ 22 ਦੀ ਮਾਰਕੀਟ ਇਹ। ਸੈਕਟਰ 22 ਤੋਂ ਰਾਈਡ ਪੈ ਗਈ ਖਰੜ ਵਾਲੀ ਸਾਈਡ ਦੀ, ਚੱਲੀਏ ਬਸ ਰਾਈਡ ਡਰੋਪ ਕਰਕੇ ਘਰ ਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਜੇ ਚਾਹੁੰਦੇ ਹੋ ਤੁਹਾਡਾ ਛੋਟਾ ਭਰਾ 100 ਦਿਨ ਦਾ ਚੈਲੰਜ ਕੰਪਲੀਟ ਕਰ ਦੇ ਤਾਂ ਵੱਧ ਤੋਂ ਵੱਧ ਸਪੋਰਟ ਕਰੋ। ਬਾਕੀ ਮਿਲਦੇ ਹਾਂ ਕੱਲ ਨੂੰ, ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।